The Unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੁੰਬਈ ਵਿੱਚ ਆਪਣੇ ਸੁਪਨੇ ਪੂਰੇ ਕਰਨ ਲਈ ਸਰਹਿੰਦ ਦੀਆਂ ਰਹਿਣ ਵਾਲੀਆਂ ਦੋ ਬੱਚੀਆਂ ਘਰੋਂ ਭੱਜ ਗਈਆਂ ਸਨ, ਜਿਨ੍ਹਾਂ ਨੂੰ ਬਾਲ ਭਲਾਈ ਕਮੇਟੀ ਨੇ ਲੱਭ ਕੇ ਵਾਰਸਾਂ ਦੇ ਹਵਾਲੇ ਕੀਤਾ ਹੈ। ਗੱਲਬਾਤ ਕਰਦੇ ਹਾਂ ਬਾਲ ਭਲਾਈ ਕਮੇਟੀ ਦੇ ਮੈਂਬਰ ਐਡਵੋਕੇਟ ਗਗਨਦੀਪ ਸਿੰਘ ਗੁਰਾਇਆ ਨਾਲ।
ਚੇਅਰਮੈਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਕੀ ਮਾਮਲਾ ਸੀ ਪੂਰਾ ਇਹ?
ਇਹ ਮਾਮਲਾ ਇਦਾਂ ਸੀ, ਸਰਹੰਦ ਦੀਆਂ ਦੋ ਬੱਚੀਆਂ ਸੀ, 10ਵੀਂ ਕਲਾਸ ਦੀਆਂ, ਤੇ ਸਕੂਲ ਚ ਪੜ੍ਹਦੀਆਂ ਸੀ। ਖੈਰ, ਜੋ ਅੱਜ ਕੱਲ੍ਹ ਹਾਲਾਤ ਚੱਲਦੇ ਨੇ, ਬਹੁਤ ਸਾਰੇ ਕੇਸਿਸ ਚੱਲ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੁਝ ਸੁਪਨੇ ਹੋਣੇ ਨੇ ਜਾਂ ਕੁਝ ਕਿ ਮੁੰਬਈ ਜਾ ਕੇ ਕੁਝ ਜੋ ਫਿਲਮੀ ਮਹਾਨਗਰੀ ਹੈ ਉੱਥੇ ਪਹੁੰਚਿਆ ਜਾਵੇ ਜਾਂ ਘੁੰਮਣ ਫਿਰਨ ਦੇ ਕੁਝ ਵੀ ਮੋਟਿਵ, ਕਿਉਂਕਿ ਬੱਚਿਆਂ ਦਾ ਅਜੇ ਉਮਰ ਇਦਾਂ ਦੀ ਟੀਨੇਜ ਉਮਰ ਹੁੰਦੀ ਹੈ, ਬੜੀ ਇਦਾਂ ਦੀ ਇਹ ਤਿਲਕਵੀਂ ਉਮਰ ਹੁੰਦੀ ਹੈ। ਇਹਦੇ ਵਿੱਚ ਮਨ 'ਚ ਬਹੁਤ ਸਾਰੇ ਵਲਵਲੇ, ਬਹੁਤ ਸਾਰੇ ਖਿਆਲ, ਸੁਪਨੇ ਹੁੰਦੇ ਨੇ। ਇਹ ਸੋਚ ਕੇ ਘਰੋਂ ਬਿਨਾਂ ਦੱਸੇ ਉਹ ਟ੍ਰੇਨ ਫੜ ਕੇ ਚਲੇ ਗਈਆਂ ਤੇ ਉਹ ਲੜਕੀਆਂ ਅੱਗੇ ਜਾ ਕੇ ਜਦੋਂ ਭੋਪਾਲ ਪਹੁੰਚੀਆਂ ਤਾਂ ਛੱਤੀਸਗੜ੍ਹ ਐਕਸਪ੍ਰੈਸ ਤੇ ਜਾ ਰਹੀਆਂ ਸੀ। ਭੋਪਾਲ ਪਹੁੰਚੀਆਂ ਤਾਂ ਭੋਪਾਲ ਜਾ ਕੇ ਉੱਥੋਂ ਉਹਨਾਂ ਨੂੰ ਟੀਟੀ ਨੂੰ ਜਦੋਂ ਪਤਾ ਲੱਗਿਆ ਕਿ ਇਦਾਂ ਲੜਕੀਆਂ ਕੁਝ ਮਤਲਬ ਅਬੈਂਡਨਡ ਹਾਲਾਤ ਦੇ ਵਿੱਚ ਨੇ, ਤਾਂ ਉੱਥੋਂ ਉਸ ਤੋਂ ਬਾਅਦ ਇੱਥੋਂ ਉਹਨਾਂ ਦੇ ਮਾਪਿਆਂ ਨੇ FIR ਕਰਵਾਤੀ ਸੀ। ਕਰਵਾਉਣ ਤੋਂ ਬਾਅਦ ਫਿਰ ਉੱਥੋਂ ਭੋਪਾਲ ਦੇ ਵਿੱਚੋਂ ਉਹਨਾਂ ਨੂੰ ਰੈਸਕਿਊ ਕਰਕੇ ਵਾਪਸ ਭੇਜਿਆ ਗਿਆ ਤੇ ਇੱਥੋਂ ਆ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ ਗਈ। ਕਾਉਂਸਲਿੰਗ ਕਰਕੇ ਚੇਅਰਮੈਨ ਸਾਹਿਬ, ਸਾਡੇ ਸਾਰੇ ਨਾਲ ਮੈਂਬਰ ਸਾਹਿਬਾਨ ਨੇ ਸਾਰੇ, ਤੇ ਉਹਨਾਂ ਦੀ ਕਾਉਂਸਲਿੰਗ ਕਰਕੇ ਸਾਰਾ ਉਹਨਾਂ ਦਾ ਜੋ ਵੀ ਉਹਨਾਂ ਨੂੰ ਮੁੱਢਲੀ ਸਹਾਇਤਾ ਸੀ ਉਹ ਦਿੱਤੀ ਗਈ। ਫਿਰ ਕਾਗਜ਼ੀ ਕਾਰਵਾਈ ਮੁਕੰਮਲ ਕਰਨ ਉਪਰੰਤ ਉਹਨਾਂ ਦੇ ਪੇਰੈਂਟਸ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਗਿਆ, ਉਹਨਾਂ ਨੂੰ ਸਪੁਰਦਗੀ ਉਹਨਾਂ ਨੂੰ ਦੇ ਦਿੱਤੀ ਗਈ।
ਚੇਅਰਮੈਨ ਸਾਹਿਬ, ਕਾਉਂਸਲਿੰਗ ਦੇ ਵਿੱਚ ਤੁਹਾਨੂੰ ਕੀ ਦੱਸਿਆ ਕੁੜੀ ਨੇ, ਕੁਛ ਆਇਆ ਗੱਲ ਸਾਹਮਣੇ?
ਕੁੜੀਆਂ ਨੇ ਇਹੀ ਕਿਹਾ ਵੀ ਸਾਨੂੰ ਵੀ ਅਸੀਂ ਘੁੰਮਣ ਫਿਰਨ ਦਾ ਸ਼ੌਂਕ ਸੀਗਾ, ਵੀ ਅਸੀਂ ਤਾਂ ਘੁੰਮਣ ਫਿਰਨ ਦੇ ਸ਼ੌਂਕ ਉਸ 'ਚ ਤਾਂ ਚਲੇ ਗਈਆਂ ਸੀਗੀਆਂ, ਵੀ ਅਸੀਂ ਉੱਥੇ ਤੋਂ ਜਦ ਉੱਥੇ ਜਾ ਕੇ ਅਸੀਂ ਘਬਰਾ ਗਈਆਂ ਭੋਪਾਲ ਵਗੈਰਾ ਜਾ ਕੇ, ਤਾਂ ਉੱਥੇ ਤੋਂ ਅਸੀਂ ਵਾਪਸ ਆ ਗਏ।
ਕਿਤੇ ਨਾ ਕਿਤੇ ਮੈਡਮ ਜ਼ਿਕਰ ਵੀ ਆ ਰਿਹਾ ਕਾਉਂਸਲਿੰਗ 'ਚ ਹੀ ਬੱਚਿਆਂ ਨੂੰ ਘਰਦਿਆਂ ਦੀ ਯਾਦ ਆਈ।
ਹਾਂਜੀ ਹਾਂ, ਬੱਚੇ ਨੇ ਦੱਸਿਆ ਕਿ ਜਦੋਂ ਅਸੀਂ ਭੋਪਾਲ ਪਹੁੰਚੀਏ ਜਿਵੇਂ ਹੀ, ਤੇ ਉਹਨਾਂ ਨੂੰ ਥੋੜਾ ਅਕੇਲਾਪਨ ਮਹਿਸੂਸ ਹੋਣ ਲੱਗਿਆ ਤੇ ਉੱਥੇ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਅਸੀਂ ਕੋਈ ਗਲਤ ਕਦਮ ਪੁੱਟਿਆ, ਤੇ ਉੱਥੋਂ ਹੀ ਉਹਨਾਂ ਨੇ ਫਿਰ ਵਾਪਸੀ ਕਿਸੇ ਨਾਲ ਕੰਟੈਕਟ ਕੀਤਾ, ਉਹਨਾਂ ਨੇ ਪੇਰੈਂਟਸ ਦੇ ਨਾਲ ਗੱਲ ਕਰਵਾਈ ਫੋਨ ਦੇ ਉੱਤੇ, ਤਾਂ ਫਿਰ ਬੱਚਿਆਂ ਦੀ ਵਾਪਸੀ ਕਰਵਾਈ ਗਈ ਉੱਥੇ ਤੋਂ ਭੋਪਾਲ।
ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਤੁਹਾਡੇ ਵੱਲੋਂ?
ਸਾਡੇ ਵੱਲੋਂ ਤਾਂ ਫਿਲਹਾਲ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਦੇ ਨਾਲ ਹੀ ਮਿਲਵਾਇਆ ਗਿਆ ਤੇ ਉਹਨਾਂ ਨੂੰ ਹੈਂਡਓਵਰ ਕਰ ਦਿੱਤਾ ਗਿਆ, ਕਿਉਂਕਿ ਪੇਰੈਂਟਸ ਵੀ ਦੇਖੋ, ਤੁਹਾਨੂੰ ਸਾਨੂੰ ਪਤਾ ਹੈ ਕਿ ਬਹੁਤ ਪਰੇਸ਼ਾਨ ਹੋ ਜਾਂਦੇ ਜਦੋਂ ਉਹਨਾਂ ਦਾ ਬੱਚਾ ਘਰੋਂ ਚਲੇ ਜਾਂਦਾ ਹੈ। ਬੱਚਿਆਂ ਇੰਸਟਾਗ੍ਰਾਮ ਤੋਂ, ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਨਾ ਇਨਫਲੂਐਂਸ ਹੋ ਕੇ ਘਰੋਂ ਚਲੇ ਤਾਂ ਜਾਂਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਸ਼ਾਇਦ ਅਸੀਂ ਕੋਈ ਗਲਤ ਕਦਮ ਪੱਟ ਲਿਆ। ਤਾਂ ਫਿਰ ਉੱਥੇ ਹੀ ਉਹਨਾਂ ਨੇ ਜਿਵੇਂ ਹੀ ਕਿਸੇ ਨੂੰ ਮਿਲ ਕੇ ਜਾਂ ਟੀਟੀ ਨੂੰ ਮਿਲ ਕੇ ਹਨਾ ਤੇ ਦੱਸਿਆ, ਘਰ ਗੱਲ ਕੀਤੀ ਗਈ ਤੇ ਸਾਡੇ ਕੰਟੈਕਟ ਦੇ ਵਿੱਚ ਬੱਚੇ ਆਏ, ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਹੈਂਡਓਵਰ ਕੀਤਾ।
FIR ਵੀ ਦਰਜ ਹੋਈ ਹੈ।
FIR ਵੀ ਦਰਜ।
FIR ਦਰਜ ਹੋਈ ਹੈ ਅੰਡਰ ਸੈਕਸ਼ਨ 140(3) ਦੇ ਅੰਡਰ BNS, ਉਹਦੇ ਅੰਡਰ 140(3) ਦੇ ਅੰਡਰ ਉਹਦੀ FIR ਦਰਜ ਹੋਈ ਹੈ ਕਿਡਨੈਪਿੰਗ।
ਕਿੰਨੇ?
ਕਿਡਨੈਪਿੰਗ ਅਨਨੋਨ ਪਰਸਨਸ ਦੇ ਅਗੇਂਸਟ ਜਿਹੜੀ ਹੈ FIR ਵਾਲੇ ਦਰਜ ਹੋਈ ਹੈ।
ਵੀ ਹਾਲੇ ਇਹਦੀ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਪੁਲਿਸ ਵਾਲੇ ਕਰ ਰਹੇ ਇਨਵੈਸਟੀਗੇਸ਼ਨ ਚ ਦੇਖੋ ਅੱਗੇ।
ਜਾਂਚ 'ਚ ਪਤਾ ਲੱਗਿਆ ਕਿੱਥੋਂ ਗਈਆਂ ਸੀ, ਕਿਵੇਂ ਗਈਆਂ ਸੀ ਉਹ?
ਨਹੀਂ ਜੀ, ਜਾਂਚ ਤਾਂ ਇਹੀ ਹਾਲ ਤਾਂ ਇਨਵੈਸਟੀਗੇਸ਼ਨ ਅੰਡਰ ਪ੍ਰੋਸੈਸ ਹੈ ਨਾ, ਇਨਵੈਸਟੀਗੇਸ਼ਨ ਚੱਲ।
ਨਹੀਂ, ਜਦੋਂ ਤੁਸੀਂ ਕਮੇਟੀ ਦੇ ਵਿੱਚ ਉਹਨਾਂ ਨੂੰ ਕਾਉਂਸਲਿੰਗ ਕੀਤੀ ਹੈ, ਪਤਾ ਲੱਗਿਆ ਸੀ ਕਿ ਉਹ ਕਿੱਥੋਂ ਭੱਜੀਆਂ ਸੀ?
ਹਾਂ, ਉਹ ਪੇਪਰ ਦੇ ਕੇ ਆਪਣਾ ਘਰ, ਉਹ ਸਕੂਲ ਚੋਂ ਪੇਪਰ ਦੇ ਕੇ ਫਿਰ ਘਰ ਜਾ ਕੇ ਉੱਥੇ ਤੋਂ ਭੱਜ ਗਏ ਵਾਪਸ।
ਬਾਇਆ ਟ੍ਰੇਨ ਗਈ ਸੀ, ਕਿੱਦਾਂ?
By train.
Okay, ਪੈਸੇ ਪੂਸੇ ਦਾ ਪਤਾ ਲੱਗਿਆ ਕਿੱਥੋਂ?
ਨਹੀਂ, ਪੈਸੇ ਨਹੀਂ। ਕਹਿੰਦੇ ਪੈਸੇ ਸਾਡੇ ਕੋਲ ਹੈ ਹੀ ਨਹੀਂ ਸੀਗੇ ਵੀ ਅਸੀਂ ਐਂ ਚੜ੍ਹ ਗਏ ਉਸ 'ਚ ਟ੍ਰੇਨ 'ਚ।
ਅੱਛਾ ਜੀ
ਐਕਚੁਅਲੀ ਫਸਟ ਕਾਉਂਸਲਿੰਗ ਦੇ ਦੌਰਾਨ ਬੱਚੇ ਬਹੁਤ ਘੱਟ ਗੱਲਾਂ ਦੱਸਦੇ ਹੁੰਦੇ ਆ, ਕਿਉਂਕਿ ਕੁਝ ਡਰੇ ਘਬਰਾਏ ਹੋਏ ਹੁੰਦੇ ਆ, ਕਿਉਂਕਿ ਉਸੇ ਦਿਨ ਬੱਚੀਆਂ ਰੈਸਕਿਊ ਹੋਈਆਂ ਸੀ ਨਾ।
ਜੀ ਜੀ।
ਤੇ ਹੁਣ ਬੱਚਿਆਂ ਦੀ ਕੱਲ ਨੂੰ ਦੁਬਾਰਾ ਸੈਕੰਡ ਕਾਉਂਸਲਿੰਗ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਫਿਰ ਨਿਕਲ ਕੇ ਆਂਦਾ ਦੇਖੋ ਅਸਲੀ ਗੱਲ ਕੀ ਹੁੰਦੀ ਹੈ ਨਾ, ਕਿ ਬੱਚੇ ਫਸਟ ਡੇ ਕਦੇ ਵੀ ਕੁਝ ਸਹੀ ਨਹੀਂ ਦੱਸਦੇ ਹੈਗੇ, ਕਿਉਂਕਿ ਮੈਂਟਲੀ ਵੀ ਥੋੜੇ ਵੀਕ ਹੋਏ ਹੁੰਦੇ ਨੇ, ਇਮੋਸ਼ਨਲੀ ਵੀ ਵੀਕ ਹੋਏ ਹੁੰਦੇ ਨੇ।
ਕੱਲ੍ਹ ਨੂੰ ਬੁਲਾਇਆ ਵਾ ਸੀ ਉਹਨਾਂ ਨੂੰ।
ਇਸ ਕਰਕੇ ਕੱਲ ਅਸੀਂ ਕੁਝ ਸ਼ਾਇਦ ਕਹਿ ਸਕਦੇ ਹਾਂ ਕਿ ਬੱਚੇ ਕੁਝ ਦੱਸਣ ਕਿਸ ਰੀਜ਼ਨ ਬੀਇੰਗ ਗਈਆਂ, ਕਿਸੇ ਦੇ ਇਨਫਲੂਐਂਸ 'ਚ ਗਈਆਂ ਨੇ ਜਾਂ ਆਪਣੇ ਮਨ ਤੋਂ ਹੀ ਘੁੰਮਣ ਗਈਆਂ ਨੇ। ਹਲੇ ਕੁਝ ਐਵੇਂ ਦਾ ਉਹਨਾਂ ਨੇ ਡਿਸਕਲੋਜ਼ ਨਹੀਂ ਐਵੇਂ ਦਾ ਹੋ ਸਕਿਆ ਹੈਗਾ।
ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਦੇਖੋ, ਮਾਪਿਆਂ ਨੂੰ ਤਾਂ ਇਹੀ ਅਪੀਲ ਹੈ ਕਿ ਆਪਣੇ ਬੱਚਿਆਂ ਨਾਲ ਅਟੈਚ ਹੋ ਕੇ ਰਹੋ। ਬੱਚਿਆਂ ਨੂੰ ਕਈ ਵਾਰੀ ਨਾ ਬੱਚੇ ਹਾਲਾਤ ਇਦਾਂ ਦੇ ਨੇ ਜੋ ਅੱਜ ਕੱਲ੍ਹ ਦੇਖਦੇ ਨੇ, ਟੀਵੀ ਦੇ ਉੱਪਰ ਚੱਲ ਰਿਹਾ ਜਾਂ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਿਹਾ, ਉਹ ਉਹਨੂੰ ਹੀ ਸੰਸਾਰ ਸਮਝ ਲੈਂਦੇ ਨੇ ਵੀ ਇਹੀ ਯਥਾਰਥਕ ਹੈ, ਇਹੀ ਅਸਲੀਅਤ ਹੈ, ਜਦ ਕਿ ਉਹ ਇਦਾਂ ਨਹੀਂ ਹੁੰਦਾ। ਉਹ ਤਾਂ ਹੁੰਦਾ ਕਈ ਵਾਰੀ ਮਾਪਿਆਂ ਦੀ ਬੱਚਿਆਂ ਦੇ ਨਾਲ ਅਟੈਚਮੈਂਟ ਨਹੀਂ ਹੁੰਦੀ। ਮਾਪਿਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਦੇ ਨਾਲ ਅਟੈਚਮੈਂਟ ਪੂਰੀ ਰੱਖੋ, ਉਹਨਾਂ ਦੀਆਂ ਗੱਲਬਾਤ ਸੁਣੋ, ਉਹਨਾਂ ਦੇ ਹਮਦਰਦੀ ਰੱਖੋ, ਉਹਨਾਂ ਨੂੰ ਪਤਾ ਕਰੋ ਜੇਕਰ ਬੱਚਾ ਕਿਸੇ ਵੀ ਤਰੀਕੇ ਦਾ ਉਹਦੇ ਰੋਜ਼ ਦੇ ਕਾਰ ਵਿਹਾਰ ਦੇ ਵਿੱਚ ਕਿਤੇ ਨਾ ਕਿਤੇ ਤਬਦੀਲੀ ਆ ਰਹੀ ਹੈ ਤਾਂ ਪਤਾ ਕਰੋ, ਉਹਦੇ ਨਾਲ ਗੱਲਬਾਤ ਕਰਕੇ ਉਹਨੂੰ ਸੌਰਟ ਆਊਟ ਕਰੋ, ਉਹ ਸੋਲਵ ਕਰੋ, ਇਹ ਜ਼ਰੂਰੀ ਹੈ। ਤਾਂ ਕਰਕੇ ਕਿਉਂਕਿ ਸਮਾਜ ਦੇ ਵਿੱਚ ਬਹੁਤ ਕੁਝ ਇੱਦਾਂ ਦਾ ਹੋ ਰਿਹਾ, ਟ੍ਰੇਨ ਦੇ ਵਿੱਚ ਅਕਸਰ ਹੀ ਟ੍ਰੇਨਾਂ ਤੋਂ ਬੱਚੇ ਘਰੋਂ ਭੱਜ ਰਹੇ ਨੇ ਜਾਂ ਉੱਥੋਂ ਬਾਹਰੋਂ ਜਾ ਕੇ ਜਦੋਂ ਟ੍ਰੇਸ ਇਹ ਨਾ ਹੋਵੇ ਕਿਤੇ ਉਹਨਾਂ ਨਾਲ ਮਾੜਾ ਹੋ ਜਾਵੇ, ਖਾਸ ਕਰਕੇ ਬੱਚਿਆਂ ਦੇ ਨਾਲ। ਕਈ ਵਾਰੀ ਜਦੋਂ ਘਰੋਂ ਦੂਰ ਜਾਣਗੇ ਤਾਂ ਉਹਨਾਂ ਨਾਲ ਜ਼ਿਆਦਾ ਜਿਹੜੇ ਇੱਦਾਂ ਦੇ ਗੈਰ ਸਮਾਜੀ ਅਨਸਰ ਨੇ ਕੁਝ ਵੀ ਕਰ ਸਕਦੇ ਨੇ। ਸੋ ਧੀਆਂ ਦਾ, ਬੱਚਿਆਂ ਦਾ ਮਾਮਲਾ ਹੈ ਤਾਂ ਇਹਨੂੰ ਬੜੀ ਸੰਜੀਦਗੀ ਦੇ ਨਾਲ ਅਸੀਂ ਲੈਂਦੇ ਹਾਂ, ਤਾਂ ਲਿਆ ਵੀ ਜਾਣਾ ਚਾਹੀਦਾ ਸਮਾਜ ਵੱਲੋਂ। ਸਾਡਾ ਵੀ ਚਲੋ ਅਸੀਂ ਤਾਂ ਆਪਣੀ ਬਣਦਾ ਫਰਜ਼ ਅਦਾ ਕਰ ਰਹੇ ਹਾਂ, ਸਮਾਜ ਦਾ ਵੀ ਫਰਜ਼ ਹੈਗਾ, ਉਹਨਾਂ ਨੂੰ ਚਾਹੀਦਾ ਜੋ ਇੱਦਾਂ ਦੇ ਸੁਸਾਇਟੀ ਦੇ ਅੱਛੇ ਜੋ ਵੈਲ ਵਿਸ਼ਰਸ ਨੇ ਉਹ ਰਲ ਕੇ ਇਹਨਾਂ ਦੀ ਕਾਉਂਸਲਿੰਗ ਕਰਨ, ਇਹਨਾਂ ਨੂੰ ਸਮਝਾਉਣ। ਕਿਤੇ ਵੀ ਤੁਹਾਨੂੰ ਇੱਦਾਂ ਦਾ ਬੱਚਾ ਮਿਲਦਾ, ਹਰ ਜ਼ਿਲ੍ਹੇ ਦੇ ਵਿੱਚ ਬਾਲ ਭਲਾਈ ਕਮੇਟੀ ਬਣੀ ਹੋਈ ਹੈ ਸਰਕਾਰ ਵੱਲੋਂ, ਉੱਥੇ ਤੁਸੀਂ ਇਹਨੂੰ ਇਨਫੋਰਮ ਕਰੋ ਕਿਸੇ ਤਰੀਕੇ ਦੇ ਨਾਲ, ਜਾਂ ਜਿੱਦਾਂ ਵੀ ਹੈਗਾ ਪੁਲਿਸ ਨੂੰ ਇਨਫੋਰਮ ਕਰੋ, ਰੇਲਵੇ ਪੁਲਿਸ ਨੂੰ ਇਨਫੋਰਮ ਕਰੋ, ਤਾਂ ਕਿ ਜੋ ਇਹ ਬੱਚੇ ਨੇ ਇਹਨਾਂ ਨੂੰ ਕਿਸੇ ਤਰੀਕੇ ਨਾਲ ਬਣਦਾ ਮਾਣ ਸਤਿਕਾਰ ਪਿਆਰ ਦਿੱਤਾ ਜਾ ਸਕੇ, ਇਹ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋ ਸਕਣ।
ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।